ਹਿੰਦੀ ਫਿਲਮਾਂ ਵਾਸਤੇ ਇਹ ਬੜਾ ਸੋਹਣਾ ਰਹੂਗਾ ਮੇਰਾ ਖਿਆਲ ਆ ਕਿਉਂਕਿ ਇਸ ਬਾਰੇ ਦੇ ਪਹਿਲੇ ਮਹੀਨੇ ਵਿੱਚ ਪਹਿਲੀ ਹਿੰਦੀ ਦੀ ਫਿਲਮ ਕਮਾਈ ਦੇ ਪੱਖੋਂ ਵਟਤ ਦੇ ਪੱਖੋਂ ਸੋਹਣੀ ਜਾ ਰਹੀ ਆ ਬਾਰਡਰ 2 ਉਹ ਬਾਰਡਰ 2 ਜਿਹਦਾ ਪਹਿਲਾ ਭਾਗ ਬਾਰਡਰ 1 1997 ਦੇ ਵਿੱਚ ਆਇਆ ਸੀ ਜਿਹੜਾ ਬੱਚਾ 1997 ਦੇ ਵਿੱਚ ਧਰਤੀ ਦੇ ਉੱਤੇ ਨਹੀਂ ਸੀ ਆਇਆ ਜਿਸਨੇ ਪਹਿਲੀ ਕਲਕਾਰੀ ਨਹੀਂ ਮਾਰੀ ਇਸ ਸਮੇਂ ਦੇ ਵਿੱਚ 30 ਸਾਲ ਦੇ ਕਰੀਬ ਦੇ ਸਮੇਂ ਦੇ ਵਿੱਚ ਉਹ ਬੱਚਾ ਜਵਾਨ ਹੋ ਕੇ ਪੜ੍ਹ ਲਿਖ ਕੇ ਵਿਆਹ ਕਰਵਾ ਕੇ ਆਪ ਬੱਚਿਆਂ ਵਾਲਾ ਵੀ ਬਣ ਗਿਆ ਮਤਲਬ ਇੰਨਾ ਲੰਮਾ ਫਰਕ ਆ ਪਹਿਲੇ ਤੇ ਦੂਜੇ ਭਾਗ ਦੇ ਵਿੱਚ ਕੁਦਰਤੀ ਗੱਲ ਆ ਵੀ ਜਦੋਂ ਇੰਨਾ ਲੰਮਾ ਫਰਕ ਆ ਤਕਨੀਕ ਦੇ ਵਿੱਚ ਵੀ ਤਬਦੀਲੀ ਆਈ ਦਰਸ਼ਕ ਦੇ ਦੇਖਣ ਦੇ ਸਵਾਦ ਦੇ ਵਿੱਚ ਵੀ ਤਬਦੀਲੀ ਆਈ ਫਿਲਮਾਂ ਬਣਾਉਣ ਦੇ ਵਿੱਚ ਵੀ ਤਬਦੀਲੀ ਆਈ ਤੇ ਪ੍ਰੋਡਿਊਸਰ ਨੇ ਫਿਲਮ ਦੇ ਉੱਤੇ ਪੈਸੇ ਲਾਉਣ ਦੇ ਵਿੱਚ ਵੀ ਤਬਦੀਲੀ ਆਈ ਆ ਹੁਣ ਪੈਂਦੀ ਸੱਟੇ ਸਵਾਲ ਇਹ ਆ ਜੀ ਕਿ ਪਹਿਲਾ ਭਾਗ ਵਧੀਆ ਸੀ ਕਿ ਦੂਜਾ ਪਹਿਲੇ ਦਾ ਤੋੜ ਕੋਈ ਨਹੀਂ ਸੀ ਦੂਜੇ ਦੇ ਤੋੜ ਬਹੁਤ ਸਾਰੇ ਬਣ ਸਕਦੇ ਆ ਦੂਜਾ ਉਹਨਾ ਪ੍ਰਭਾਵਸ਼ਾਲੀ ਹੋਣ ਵਾਲਾ ਨਹੀਂ ਜਿੰਨਾ ਕਿ ਪਹਿਲਾ ਕਿਉਂਕਿ ਪਹਿਲੇ ਦੇ ਵਿੱਚ ਦਰਸ਼ਕ ਅਜੇ ਤੱਕ ਭੁੱਲਿਆ ਨਹੀਂ ਜੋ ਜੋ ਕੁਝ ਉਹਦੇ ਵਿੱਚ ਹੋਇਆ سنی देओल ਨੇ ਸੁਨੀਲ ਸ਼ੈਟੀ ਨੇ ਜੈਕੀ ਸ਼ਰੌਪ ਨੇ ਅਕਸ਼ੇ ਖੰਨਾ ਨੇ ਤੇ ਬਾਕੀ ਸਾਰੇ ਕਲਾਕਾਰਾਂ ਨੇ ਜੋ ਅਦਾਕਾਰੀ ਕੀਤੀ ਮੇਰੇ ਸਮੇਤ ਬਹੁਤ ਸਾਰੇ ਦਰਸ਼ਕਾਂ ਨੇ ਉਹ ਚੇਤੇ ਵੀ ਸਲੇਟ ਦੇ ਉੱਤੇ ਛਿਰੀਟੀ ਪਈ ਆ ਪਰ ਬਾਰਡਰ 2 ਵਾਲੀ ਜਿਹੜੀ ਅਦਾਕਾਰੀ ਆ ਜਾਂ ਜਿਹੜੀ ਇਹ ਕਹਾਣੀ ਆ ਜਾਂ ਦੇ ਵਿੱਚ ਜੋ ਵੀ ਗੱਲਬਾਤ ਆ ਇਹ ਜੇ ਆਪਾਂ ਕਹਿੰਗੇ ਵੀ 5 ਸਾਲ ਬਾਅਦ ਚੇਤੇ ਰਵਾਂ ਕਿ ਨਹੀਂ ਰਵਾਂ ਗੇਰਾ ਨਹੀਂ ਖਿਆਲ ਚੇਤੇ ਰਵਾਂ ਹਾਂ ਫਿਲਮਾਂ ਦੀ ਕਾਮਯਾਬੀ ਹੁਣ ਵਟਕ ਦੇ ਉੱਤੇ ਨਿਰਭਰ ਕਰਦੀ ਆ ਵੇ ਕਿਹੜੀ ਫਿਲਮ 100 ਕਰੋੜੀ ਕਲੱਬ ਚ ਆ ਕਿਹੜੀ 500 ਕਰੋੜੀ ਦੇ ਵਿੱਚ ਆ ਕਿਹੜੀ 1000 ਕਰੋੜ ਰੁਪਈਆ ਕਮਾਈ ਆ ਇਸ ਲਿਹਾਜ਼ ਨਾਲ ਸ਼ਾਇਦ ਬਾਰਡਰ ਤੋਂ 500 ਕਰੋੜੀ ਕਲੱਬ ਨੂੰ ਪਾਰ ਕਰ ਜੇ ਪਰ ਦਰਸ਼ਕ ਦੇ ਅੰਦਰ ਕਿਹੜੀ ਵਸੀ ਆ ਉਹ ਪਹਿਲੀ ਹੀ ਵਸੀ ਰਹਿਣੀ ਆ ਪਹਿਲੀ ਦੇ ਵਿੱਚ ਸੁਨੀਲ ਛੱਟੀ ਨੇ ਬਾਖਮਲ ਅਦਾਕਾਰੀ ਕੀਤੀ ਹੁਣ ਉਹਦੇ ਪੁੱਤ ਆਹਾਨ ਛੱਟੀ ਦੇ ਵੱਲੋਂ ਕੰਮ ਕੀਤਾ ਗਿਆ ਪਹਿਲੀ ਦੇ ਵਿੱਚ ਅਕਸ਼ੇਖਨਾ ਦਾ ਰੋਲ ਕਮਾਲ ਦਾ ਸੀ ਇਹਦੇ ਵਿੱਚ ਅਕਸ਼ੇਖਨਾ ਨਹੀਂ ਆ ਪਹਿਲੀ ਦੇ ਵਿੱਚ ਜੈਕੀ ਸ਼ਰੋਪ ਸੀ ਇਹਦੇ ਵਿੱਚ ਉਹ ਨਹੀਂ ਆ ਹੋਣ ਵਾਲੀ ਫਿਲਮ ਦੇ ਵਿੱਚ ਸੁਨੀਲ ਸ਼ੈਟੀ ਨਹੀਂ ਹੋਣ ਵਾਲੀ ਫਿਲਮ ਦੇ ਵਿੱਚ ਵਰਣ ਧਵਨ ਜਲਜੀਤ ਦੁਸਾਂਜਾ ਇਹਦੇ ਵਿੱਚ ਆਹਾਨ ਸ਼ੈਟੀ ਆ ਤੇ ਸਨੀ ਦੇ ਮੁੱਖ ਕਰਦਾਰ ਦੇ ਵਿੱਚ ਤੇ ਕਈ ਹੋਰ ਛੋਟੇ ਵੱਡੇ ਅਦਾਕਾਰ ਵੀ ਹੈਗੇ ਆ ਘਟ ਜਾ ਵੱਧ ਰੋਲ ਵਾਲੇ ਪਰ ਜਿਹੜੇ ਇਹ ਫਿਲਮ ਦੇ ਵਿੱਚ ਤੇ ਉਹ ਪਹਿਲੀ ਫਿਲਮ ਦੇ ਵਿੱਚ ਅੰਤਰ ਸਭ ਤੋਂ ਵੱਡਾ ਕੀ ਆ ਉਹ ਇੱਥੇ ਇਹ ਅੰਤਰ ਆ ਕਿ ਉਸ ਫਿਲਮ ਦੇ ਵਿੱਚ ਜਿਹੜੀ ਕਿ 1997 ਦੇ ਵਿੱਚ ਆਈ ਉਹਦੇ ਵਿੱਚ ਸਾਰੇ ਫੌਜੀ ਵੀਰ ਆ ਜਿਹੜੇ ਉਹ ਇੱਕੋ ਥਾਂ ਦੇ ਉੱਤੇ ਇੱਕੋ ਯੂਨਿਟ ਦੇ ਵਿੱਚ ਆ ਉਹ ਆਪਣੇ ਦੇਸ਼ ਨੂੰ ਬਚਾਉਣ ਦੇ ਲਈ ਜੰਗ ਲੜਦੇ ਆ ਕੋਈ ਕਿਸੇ ਤਰੀਕੇ ਦਾ ਯੋਗਦਾਨ ਪਾਉਂਦਾ ਹੋ ਕੋਈ ਕਿਸੇ ਤਰੀਕੇ ਦਾ ਯੋਗਦਾਨ ਪਾ ਰਿਹਾ ਪਰ ਹੁਣ ਇਹ ਸਾਰੇ ਇਕ ਥਾਂ ਦੇ ਉੱਤੇ ਇਕੱਠੇ ਨਹੀਂ ਆ ਇਹਦੇ ਵਿੱਚ ਜਲ ਸੈਨਾ ਥਲ ਸੈਨਾ ਹਵਾਈ ਸੈਨਾ ਜਿਹਦੇ ਵਿੱਚ ਤਾਇਨਾਤ ਜਿਹੜੇ ਸਾਡੇ ਫੌਜੀ ਆ ਉਹ ਆਪੋ ਆਪਣੇ ਤਰੀਕੇ ਨਾਲ ਦੇਸ਼ ਦੀ ਰੱਖਿਆ ਦੇ ਵਿੱਚ ਲੱਗੇ ਆ ਕੰਮ ਸਭ ਦਾ ਦੇਸ਼ ਦੀ ਰੱਖਿਆ ਕਰਨਾ ਹੀ ਆ ਪਰ ਇਹਨਾਂ ਦਾ ਆਪਸ ਦੇ ਵਿੱਚ ਸੰਬੰਧ ਨਹੀਂ ਆ ਉਹ ਜਿਹੜੀ ਪਹਿਲੀ ਬਾਰਡਰ ਸੀ ਉਹਦੇ ਵਿੱਚ ਆਪਾਂ ਦੇਖਦੇ ਸੀ ਕਿ ਪਹਿਲੇ ਭਾਗ ਦੇ ਵਿੱਚ ਵੀ ਇੱਕ ਪਾਸੇ ਅਕਸ਼ੇ ਖਨਾੜੀ ਘਰੇਲੂ ਜ਼ਿੰਦਗੀ ਵੀ ਚੱਲ ਰਹੀ ਆ ਸੁਨੀਲ ਛੱਟੀ ਆਪਣੀ ਕਹਾਣੀ ਸੁਣਾ ਰਿਹਾ ਸਨੀ ਦਿਓਲ ਦੀ ਆਪਣੀ ਕਹਾਣੀ ਵੀ ਚੱਲ ਰਹੀ ਆ ਤੇ ਫਿਰ ਨਾਲ-ਨਾਲ ਜੰਗ ਵੀ ਚੱਲਦੀ ਆ ਕਿਉਂਕਿ ਫੌਜੀ ਦੇ ਖਿਆਲ ਆ ਜਿਹੜੇ ਉਹ ਆਪਣੇ ਪਿੰਡ ਦੇ ਵਿੱਚ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਕਿਵੇਂ ਆ ਹੁਣ ਵਾਲੀ ਫਿਲਮ ਦੇ ਪਹਿਲੇ ਹਿੱਸੇ ਦੇ ਵਿੱਚ ਪਹਿਲੇ ਪਾਰਟ ਦੇ ਵਿੱਚ ਯਾਨੀ ਕਿ ਇੰਟਰਵੈਲ ਤੋਂ ਪਹਿਲਾਂ ਉਹਨਾਂ ਦੇ ਪਰਿਵਾਰ ਦੀ ਕਹਾਣੀ ਆ ਹੋਰ ਗੱਲਾਂ ਬਾਤਾਂ ਚੱਲਦੀਆਂ ਪਰ ਜਿਹੜਾ ਦੂਜਾ ਹਿੱਸਾ ਉਹਦੇ ਵਿੱਚ ਮਾਰ ਤਾੜਾ ਉਹਦੇ ਵਿੱਚ ਲੜਾਈ ਆ ਉਹਦੇ ਵਿੱਚ ਜੰਗ ਆ ਉਹਦੇ ਵਿੱਚ ਵਾਰ ਆ ਇਹ ਫਿਲਮ 3 ਘੰਟੇ ਤੇ ਕੁਝ ਮਿੰਟ ਦੀ ਆ। सनी देओल ਤੇ ਦੇਖਣ ਵਾਲੇ ਤੇ ਬਣਾਉਣ ਵਾਲੇ ਸਾਰੇ ਪਹਿਲਾਂ ਵਾਲੀ ਡੀਲਡ ਆਲ ਦੇ ਮਾਲਕ ਨਹੀਂ ਆ। ਇਹਦੇ ਵਿੱਚ ਜੋਸ਼ ਹੈ ਪਰ ਜੇ ਆਪਾਂ ਜੋਸ਼ ਨੂੰ ਤਰਕ ਦੀ ਕਸਵੱਟੀ ਦੇ ਉੱਤੇ ਪਰਖੀਏ ਤਾਂ ਸ਼ਾਇਦ ਆਪਾਂ ਕਹਿੰਗੇ ਵੀ ਇਹੋਂ ਥੋੜੀ ਹੁੰਦਾ ਯਾਰ। ਇਹ ਤਾਂ ਸਿਰਫ ਤੇ ਸਿਰਫ ਉੱਚੀ ਆਵਾਜ਼ ਦੇ ਵਿੱਚ ਗੱਲਾਂ। ਪਰ ਫਿਲਮ ਸੋਨਾ ਕੰਮ ਕਰ ਰਹੀ ਆ ਤੇ ਹਾਊਸਫੁੱਲ ਜਾ ਰਹੀ ਆ ਇਸ ਕਰਕੇ ਇਸ ਨਿਮੇ ਵਾਸਤੇ ਕੋ ਸ਼ੁਭ ਸ਼ਗਨ ਆ। ਇਸ ਫਿਲਮ ਨੇ ਪਹਿਲੇ ਵੀਕਐਂਡ ਦੇ ਉੱਤੇ ਸ਼ੁੱਕਰ ਸ਼ਨੀਵਾਰ ਤੇ ਐਤਵਾਰ ਨੂੰ 150 ਕਰੋੜ ਰੁਪਏ ਦੇ ਕਰੀਬ ਕਰੀਬ ਦੀ ਕਲੈਕਸ਼ਨ ਕੀਤੀ ਆ ਤੇ ਮੰਨਿਆ ਜਾ ਰਿਹਾ ਵੀ ਇਹ ਕੁਝ ਕ ਸਮੇਂ ਤੱਕ ਹੀ ਜੇ ਆਪਾਂ ਚਾਰੇ ਪਾਸੇ ਮਿਲਾ ਕੇ ਦੇਖਾਂਗੇ ਵਰਲਡ ਵਾਈਡ ਜਿਹਨੂੰ ਕਹਿੰਦੇ ਆ ਸ਼ਾਇਦ ਇਹ 500 ਕਰੋੜੀ ਕਲੱਬ ਤੋਂ ਪਾਰ ਹੋ ਜੇ ਇੱਕ ਚੰਗੀ ਗੱਲ ਆ ਪਰ ਤੁਸੀਂ ਸਨੀ ਦਿਓਲ ਦਾ ਫਿਲਮੀ ਕੈਰੀਅਰ ਦੇਖੋ ਸਨੀ ਦਿਓਲ ਰਾਜਨੀਤੀ ਵਿੱਚ ਪੰਜਾਬ ਦੇ ਵਿੱਚ ਕਾਮਯਾਬ ਨਹੀਂ ਹੋਇਆ ਆਪਾਂ ਜਾਣਦੇ ਆ ਪਰ ਸਨੀ ਦਿਓਲ ਦੀ ਘਾਤਕ ਗਾਇਲ ਦਾਮਨੀ ਫੋਰ ਬਹੁਤ ਸਾਰੀਆਂ ਫਿਲਮਾਂ ਉਹ ਵੀ ਚੱਲਦੀਆਂ ਰਹੀਆਂ ਪਰ ਇੱਕ ਵੇਲਾ ਆਇਆ ਜਦੋਂ ਸਨੀ ਦਿਓਲ ਫਿਲਮਾਂ ਦੇ ਵਿੱਚ ਬੁਰੇ ਤਰੀਕੇ ਨਾਲ ਫੇਲ ਹੋ ਗਿਆ ਉਹਦੇ ਪੈਰ ਫਿਰ ਕਿਵੇਂ ਲੱਗੇ ਗਦਰ 2 ਦੇ ਨਾਲ ਲੱਗੇ ਕਿਉਂਕਿ ਗਦਰ 1 ਇੰਨੀ ਵੱਡੀ ਹਿੱਟ ਸੀ ਕਿ ਗਦਰ 2 ਵੀ ਹਿੱਟ ਹੋਈ ਹਾਲਾਂਕਿ ਉਹ ਪਹਿਲੀ ਗਦਰ ਦੇ ਪਾਮ ਪਾਸਕ ਵੀ ਨਹੀਂ ਪਰ ਉਸ ਫਿਲਮ ਨੇ ਗਦਰ 2 ਨੇ 500 ਕਰੋੜ ਤੋਂ ਵੱਡਾ ਕਾਰੋਬਾਰ ਕੀਤਾ ਹੁਣ ਬਾਰਡਰ 2 ਵੀ ਇਸ ਕਰਕੇ ਬਣਾਈ ਕਿਉਂਕਿ ਪਹਿਲੀ ਬਹੁਤ ਹਿੱਟ ਆ ਯਾਨੀ ਕਿ ਸਨੀ ਦਿਓਲ ਨੂੰ ਉਹਦੀਆਂ ਹੀ ਪਹਿਲੀਆਂ ਹਿੱਟ ਫਿਲਮਾਂ ਇਸ ਵੇਲੇ ਇੱਕ ਵਾਰ ਮੁੜ ਕੇ ਮਜਬੂਤੀ ਪ੍ਰਦਾਨ ਕਰਕੇ ਗਈਆਂ ਫਿਲਮੀ ਖੇਤਰ ਤੇ ਹੋ ਸਕਦਾ ਉਹਦੇ ਸਮੇਂ ਦੇ ਵਿੱਚ ਗਾਇਲ ਵੀ ਆਵੇ ਕੋੜਾ ਕੋਈ ਤੀਜਾ ਭਾਗ ਆ ਜੇ ਹੋ ਸਕਦਾ ਭਾਈ ਘਾਤਕ ਵੀ ਆਵੇ ਕੋਈ ਹੋਰ ਉਹਦਾ ਭਾਗ ਆਵੇ ਕੁਝ ਇਸ ਤਰੀਕੀਂਆਂ ਗੱਲਾਂ ਚਲੋ ਇਹ ਹੋ ਗਈਆਂ ਫਿਲਮਾਂ ਦੇ ਜਰਬਾਂ ਤਕਸੀਮਾ ਲੀਆਂ ਗੱਲਾਂ ਪਰ ਇਹ ਨਹੀਂ ਗੱਲ ਜ਼ਰੂਰ ਆ ਵੀ ਇਸ ਫਿਲਮ ਦੇ ਵਿੱਚ ਵੀ ਪਹਿਲੀ ਫਿਲਮ ਦੇ ਗੀਤਾਂ ਦਾ ਸਹਾਰਾ ਲਿਆ ਗਿਆ ਹਾਂ ਕੁਝ ਕੁ ਨਵੇਂ ਗੀਤ ਵੀ ਆ ਜਿਵੇਂ ਸੋਨੂ ਨਿਗਮ ਨੇ ਗੀਤ ਗਾਇਆ ਉਹ ਵੀ ਬਾਕਮਾਲ ਆ ਪਰ ਪਹਿਲੀ ਫਿਲਮ ਦੇ ਗੀਤਾਂ ਦੇ ਰਾਹੀਂ ਇਸ ਫਿਲਮ ਦੇ ਵਿੱਚ ਇਹ ਦਰਸਾਇਆ ਗਿਆ ਕਿ ਤੁਹਾਡੀ ਤੰਦ ਉਧਰੋਂ ਇੱਧਰ ਜੁੜਦੀ ਆ। ਉਸ ਫਿਲਮ ਦੇ ਵਿੱਚ ਸੰਨੀ देओल ਦਾ ਗੱਜਣਾ ਤੇ ਵਰਨਾ ਇਹ ਦੋਵੇਂ ਬਾਖਮਾਲ ਗੱਲਾਂ। ਹੁਣ ਸੰਨੀ देओल ਗੱਜਿਆ ਵੀ ਆ ਤੇ ਵਰਨ ਦੀ ਕੋਸ਼ਿਸ਼ ਵੀ ਕੀਤੀ ਆ ਤੇ ਦਰਸ਼ਕਾਂ ਨੇ ਇੱਕ ਹਿੱਸੇ ਨੂੰ ਚੰਗਾ ਲੱਗਾ ਪਰ ਜਿਨ੍ਹਾਂ ਨੇ ਪਹਿਲੀ ਦੇਖੀ ਆ ਉਹਨਾਂ ਨੂੰ ਕੱਚੀ ਪੱਕੀ ਦੀ ਗੱਲ ਲੱਗੀ ਵੀ ਯਾਰ ਇਹ ਤਾਂ ਉਦੋਂ ਵਾਲੀ ਗੱਲ ਸੀ ਤੇ ਹੁਣ ਵਾਲੀ ਗੱਲ ਹੋਰ ਆ। ਪਰ ਕੁੱਲ ਮਿਲਾ ਕੇ ਸਿਨੇਮਾ ਕਲੈਕਸ਼ਨ ਦੇ ਉੱਤੇ ਖੜਾ ਤੇ ਕਲੈਕਸ਼ਨ ਦੇ ਪੱਖ ਤੋਂ ਇਹ ਫਿਲਮ ਸੋਹਣੀ ਜਾ ਰਹੀ ਆ। ਮੇਰੇ ਤੇ ਬਹੁਤ ਸਾਰੇ ਪੰਜਾਬੀਆਂ ਦੇ ਇਹ ਫਿਲਮ ਦੇਖਣ ਦਾ ਇੱਕੋ ਕਾਰਨ ਆ ਸਰਦਾਰ ਨਰਮਲਜੀਤ ਸਿੰਘ ਸੇਖੋਂ ਨਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ ਦਲਜੀਤ ਦਸਾਂਜ ਨੇ ਬੜੇ ਵਧੀਆ ਤਰੀਕੇ ਨਾਲ ਨਿਭਾਇਆ ਨਰਮਲਜੀਤ ਸਿੰਘ ਸੇਖੋਂ ਨੂੰ ਨਵੇਂਪੁਰ ਦੇ ਬਹੁ ਗਿਣਤੀ ਨੌਜਵਾਨ ਨਹੀਂ ਸੀ ਜਾਣਦੇ ਤੇ ਸਿਨੇਮਾ ਜੇਕਰ ਸਾਨੂੰ ਸਾਡੇ ਬੀਤੇ ਮੇਲੇ ਦੇ ਨਾਇਕਾਂ ਦੀ ਯਾਦ ਦਿਵਾ ਦੇਵੇ ਤਾਂ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਆ ਦਲਜੀਤ ਨੇ ਨੇਠ ਕੇ ਕਿਰਦਾਰ ਨਿਭਾਇਆ ਨਰਮਲਜੀਤ ਸਿੰਘ ਸੇਖੋਂ ਸਾਹਿਬ ਉਹ ਮਹਾਨ ਹਸਤੀ ਉਹ ਵੱਡੇ ਮਨੁੱਖ ਜਿਨ੍ਹਾਂ ਨੇ ਉਸ ਵੇਲੇ 1971 ਦੇ ਵਿੱਚ ਪਾਕਿਸਤਾਨ ਦੇ ਜਹਾਜ਼ਾ ਨੂੰ ਖਦੇੜਿਆ ਘੁੰਮਣ ਘੇਰੀਆਂ ਦੇ ਵਿੱਚ ਚੱਕਰਾਂ ਦੇ ਵਿੱਚ ਪਾਇਆ ਤੇ 에어ਬੇਸ ਨੂੰ ਤੇ ਸ਼੍ਰੀਨਗਰ ਦੇ ਉਸ ਖੇਤਰ ਨੂੰ ਹਮਲੇ ਤੋਂ ਬਚਾਇਆ ਜਿਹੜੇ ਵੇਲੇ ਚਾਰੇ ਪਾਸੇ ਮੌਤ ਮੰਡਰਾਉਂਦੀ ਸੀ ਖਤਰਾ ਮੰਡਰਾਉਦਾ ਸੀ ਆਪਦੀ ਜ਼ਿੰਦਗੀ ਦੀ ਉਹਨਾਂ ਨੇ ਪਰਵਾਹ ਨਹੀਂ ਕੀਤੀ ਪਰ ਉਹਨਾਂ ਦੀ ਪ੍ਰਵਾਹ ਫਿਲਮਾਂ ਦੇ ਵਿੱਚ ਵੀ ਹੋਈ ਹੈ ਤੇ ਲੋਕਾਂ ਨੇ ਕੁਝ ਕੁ ਲੋਕਾਂ ਨੇ ਚੇਤੇ ਦੇ ਵਿੱਚ ਵੀ ਆ ਸੋ ਉਸ ਸਿੱਖੋ ਸਾਭ ਨੂੰ ਇਸ ਫਿਲਮ ਦੇ ਵਿੱਚ ਦਲਜੀਤ ਤੋਂ ਸਾਂਝ ਨੇ ਕਿਰਦਾਰ ਨਿਭਾ ਕੇ ਇੱਕ ਵਾਰ ਫਿਰ ਦਰਸ਼ਕਾਂ ਦੇ ਵਿੱਚ ਜਿਉਂਦੇ ਕੀਤਾ ਦਲਜੀਤ ਦਾ ਇੱਕ ਬਿਆਨ ਤੁਸੀਂ ਸ਼ਾਇਦ ਕੁਝ ਮਹੀਨੇ ਪਹਿਲਾਂ ਪੜ੍ਹਿਆ ਹੋਵੇ ਕਿ ਮੈਂ ਇਹ ਫਿਲਮ ਹਾਂ ਇਸ ਕਰਕੇ ਕੀਤੀ ਫਿਲਮ ਨੂੰ ਕਿਉਂਕਿ ਇਹਦੇ ਵਿੱਚ ਸੇਖੋਂ ਸਾਹਿਬ ਦਾ ਕਿਰਦਾਰ ਮੈਨੂੰ ਨਿਭਾਉਣ ਦਾ ਮੌਕਾ ਮਿਲਿਆ ਦੂਜੀ ਗੱਲ ਉਹਦੀ ਪ੍ਰਭਾਵਸ਼ਾਲੀ ਇਹ ਸੀ ਕਿ ਜਦੋਂ ਬਾਰਡਰ 1 ਆਈ ਉਦੋਂ ਮੇਰੇ ਕੋਲੇ ਸਿਨੇਮੇ ਦੇ ਵਿੱਚ ਉਹਨੂੰ ਦੇਖਣ ਵਾਸਤੇ ਪੈਸੇ ਨਹੀਂ ਸੀ ਪਰ ਹੁਣ ਬਾਰਡਰ 2 ਦੇ ਵਿੱਚ ਮੈਂ ਆਪ ਹਿੱਸਾ ਇਹਦਾ ਉਦੋਂ ਬਾਰਡਰ 1 ਨੂੰ ਮੈਂ 23 ਮਹੀਨਿਆਂ ਬਾਅਦ ਵੀਸੀਆਰ ਤੇ ਦੇਖਿਆ ਤੇ ਹੁਣ ਵਾਲੀ ਫਿਲਮ ਦੇ ਵਿੱਚ ਮੈਂ ਬਤੌਰ ਅਦਾਕਾਰ ਕੰਮ ਕੀਤਾ ਇਹ ਮੇਰੇ ਲਈ ਚੰਗੀ ਕਿਸਮਤ ਆ ਤੇ ਸਾਡੇ ਲਈ ਇਹ ਮੋਟੀਵੇਸ਼ਨਲ ਗੱਲ ਆ ਤੇ ਬੰਦਾ ਜੇਕਰ ਮਿਹਨਤ ਕਰੀ ਜਾਵੇ ਤਾਂ ਜਿਹੜਾ ਕੰਮ ਤੇ ਉਹ ਨੇੜੇ ਨਹੀਂ ਗਿਆ ਹੁੰਦਾ ਉਸ ਕੰਮ ਦੇ ਵਿੱਚ ਉਹ ਸਿਖਰ ਤੇ ਵੀ ਪਹੁੰਚ ਸਕਦਾ ਪਰ ਉਹਦੇ ਲਈ ਇਕਾਗਰਤਾ ਦਿਨ ਰਾਤ ਦੀ ਮਿਹਨਤ ਤੇ ਨੇਕ ਨੀਤੀ ਬਹੁਤ ਜ਼ਰੂਰੀ ਆ ਤੇ ਵੈਸੇ ਬਾਕੀ ਜਿਹੜੀਆਂ ਕਿੱਟਤਾ ਹੁੰਦੀਆਂ ਉਹ ਇੱਕ ਦੂਰੀ ਬਣਾ ਕੇ ਚੱਲਣਾ ਪਊਗਾ ਇਹਦੇ ਹਿੱਸੇ ਧੋਖਾ ਮ ਆਇਆ ਚਲੋ ਉਹਨੇ ਆਪਣੇ ਵੱਲੋਂ ਨਟਕੇ ਕੀਤਾ ਹੋਣਾ ਕਿਸੇ ਨੂੰ ਹੋ ਸਕਦਾ ਵੀ ਆਹਾਨ ਛੱਟੀ ਦੀ ਅਦਾਕਾਰੀ ਬਹੁਤ ਚੰਗੀ ਲੱਗੀ ਹੋਵੇ ਕਿਸੇ ਨੂੰ ਵਰਣਤਾਵੰਦੀ ਬਹੁਤ ਵਧੀਆ ਲੱਗ ਸਕਦੀ ਹੈ ਅਦਾਕਾਰੀ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਇਹ ਫਿਲਮ ਐਤਕੀ ਖਾਤਾ ਖੋਲ ਗਿਆ ਹਿੰਦੀ ਫਿਲਮਾਂ ਦੀ ਸਫਲਤਾ ਦਾ ਤੇ ਇਹਦੇ ਵਿੱਚ ਪੰਜਾਬੀ ਕਰਮਾਰਾਂ ਦੇ ਕਰਕੇ ਦੇਸ਼ ਦੁਨੀਆ ਦੇ ਵਿੱਚ ਇਹਦੀ ਚਰਚਾ ਵੱਧ ਹੋ ਰਹੀ ਆ ਕਿ ਭਾਈ ਨਰਬਲਜੀਤ ਸਿੰਘ ਸਿੱਖੋਂ ਤੇ ਇੱਕ ਆਹ ਸਿੰਘ ਕਿਰਦਾਰ ਤੇ ਇੱਕ ਆਹ ਸਿੰਘ ਕਿਰਦਾਰ ਇਹ ਲੋਕਾਂ ਦੇ ਮਨਾਂ ਦੇ ਉੱਤੇ ਚਰੀਟੇ ਜਾਣ ਵਾਲੀਆਂ ਗੱਲਾਂ ਆ ਫਿਲਮਾਂ ਬਣਦੀਆਂ ਨੇ ਦੇਸ਼ ਭਗਤੀ ਵੀ ਹੋਵੇ ਸਭ ਕੁਝ ਹੋਵੇ ਪਰ ਦੇਸ਼ ਭਗਤੀ ਦਾ ਅਰਥ ਕੱਲਾ ਇਹ ਨਾ ਕੱਢਿਆ ਜਾਵੇ ਕਿ ਅਸੀਂ ਹੋਰ ਦੇਸ਼ਾਂ ਨੂੰ ਗਾਲਾਂ ਕੱਢਣੀਆਂ ਇਹ ਦੇਸ਼ ਭਗਤੀ ਨਹੀਂ ਆ ਇੱਕ ਕਟੜਤਾ ਇਹਨੂੰ ਮੈਂ ਹਮੇਸ਼ਾ ਕਟੜਤਾ ਕਹਿੰਦਾ ਸਾਨੂੰ ਸਾਡੇ ਦੇਸ਼ ਤੇ ਉੱਤੇ ਮਾਣ ਆ ਸਾਡੇ ਦੇਸ਼ ਵਰਗਾ ਕੋਈ ਵੀ ਨਹੀਂ ਪਰ ਦੇਸ਼ ਭਗਤੀ ਦਾ ਮਤਲਬ ਇਹ ਹੀ ਨਹੀਂ ਦੇਸ਼ ਦੇ ਲਈ ਕੁਝ ਕੀਤਾ ਜਾਵੇ ਹਰ ਮਨੁੱਖ ਆਪਣੇ ਦੇਸ਼ ਦੇ ਲਈ ਕੁਝ ਕਰੇ ਗਾਲਾਂ ਕੱਢਣ ਤੋਂ ਬਿਨਾ ਇਹ ਦੀਸ਼ ਭਗਤੀ ਅਸਲ ਦੇ ਵਿੱਚ ਜਿੰਨਾ ਸ਼ਹੀਦਾਂ ਨੂੰ ਅਸੀਂ ਚੇਤੇ ਕਰਦੇ ਆ ਉਹਨਾਂ ਨੇ ਵੀ ਕੱਲੀਆਂ ਗਾਲਾਂ ਨਹੀਂ ਕੱਢੀਆਂ ਕਿਸੇ ਨੂੰ ਵੀ ਅੰਗਰੇਜ਼ਾਂ ਨੂੰ ਗੋਰਿਆਂ ਨੂੰ ਕੱਲੀਆਂ ਗਾਲਾਂ ਹੀ ਕੱਢੀਆਂ ਹੋਣ ਉਹਨਾਂ ਨੇ ਕੁਝ ਕਰਕੇ ਦਿਖਾਇਆ ਖਦੇੜ ਕੇ ਦਿਖਾਇਆ ਗਰਾਊਂਡ ਲੈਵਲ ਤੇ ਕੰਮ ਕੀਤਾ ਇਸ ਕਰਕੇ ਉਹ ਅੱਜ ਸਾਡੇ ਚੇਤੇ ਦੀ ਚੰਗੇਰ ਦੇ ਵਿੱਚ ਵਸੇ ਹੋਏ ਆ ਸੋ ਬਾਕੀ ਸਮੇਂ ਸਮੇਂ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਹੋਰ ਵੀ ਆਉਂਦੀਆਂ ਆ ਪਿੱਛੇ ਜੇ ਦੁਰੰਦਰ ਫਿਲਮ ਆਈ ਉਹਦੇ ਵਿੱਚ ਉਹਨੇ ਕਾਮਯਾਬੀ ਬਹੁਤ ਵੱਡੀ ਹਾਸਲ ਕੀਤੀ ਅਕਸ਼ੇਖਨ ਦਾ ਇੱਕ ਨਵਾਂ ਰੂਪ ਆਪਾਂ ਦੇਖਿਆ ਪਰ ਉਹਦੇ ਵਿੱਚ ਇੱਕ ਲੁਕਮਾ ਏਜੰਡਾ ਵੀ ਸੀ ਕਿ ਬੀਤੇ ਵੇਲੇ ਦੀਆਂ ਸਰਕਾਰਾਂ ਦੇ ਉੱਤੇ ਕਟਕ੍ਰਸ਼ ਕਿਵੇਂ ਕਰਨਾ ਤੇ ਵਰਤਮਾਨ ਦੇ ਉੱਤੇ ਆਪਾਂ ਕਿਸ ਤਰੀਕੇ ਨਾਲ ਮਿਹਰਬਾਨ ਹੋਣਾ ਤੇ ਇਹ ਫਿਲਮ ਬਹੁਤ ਵੱਡੀ ਕਾਮਯਾਬੀ ਹਾਸਲ ਕਰ ਗਈ ਤੇ ਦੂਜੇ ਭਾਗ ਦੇ ਵਿੱਚ ਮਿਹਰਬਾਨੀ ਵਰਤਮਾਨ ਦੇ ਉੱਤੇ ਪਹਿਲਾਂ ਨਾਲੋਂ ਵਿਵਾਦ ਦਿਖਾਈ ਗਈ ਆ ਜਿੰਨੀ ਕਿ ਜਾਣਕਾਰੀ ਮਿਲੀ ਆ ਬਾਕੀ ਦੇਖਦੇ ਆ ਪਰ ਮੇਰੀ ਬੇਨਤੀ ਹੈ ਕੋ ਹੋਰ ਆ ਜਿਵੇਂ ਅਸੀਂ ਹਿੰਦੀ ਸਿਨੇਮੇ ਨੂੰ ਤੇ ਸਾਊਥ ਇੰਡੀਆ ਫਿਲਮਾਂ ਨੂੰ ਪੰਜਾਬ ਦੇ ਵਿੱਚ ਪਿਆਰ ਦਿੰਦੇ ਆ ਉਵੇਂ ਪੰਜਾਬੀ ਸਿਨੇਮੇ ਨੂੰ ਵੀ ਧਿਆ ਕਰੀਏ ਜਦੋਂ ਪੰਜਾਬੀ ਸਿਨੇਮੇ ਦੀ ਵਾਰੀ ਆਉਂਦੀ ਆ ਆਪਣੇ ਵਰਗੇ ਬੰਦੇ ਕਹਿ ਦਿੰਦੇ ਆ ਕੀ ਕਰੀਏ ਹੱਥ ਬਹੁਤ ਤੰਗ ਆ ਲੁੱਟੇ ਗਏ ਆ ਪੱਟੇ ਗਏ ਆ ਫਿਲਮਾਂ ਦੇ ਵਿੱਚ ਹੁੰਦਾ ਹੀ ਕੁਝ ਨਹੀਂ ਗਾ ਫਿਲਮਾਂ ਦੇ ਵਿੱਚ ਇਉਂ ਹੁੰਦਾ ਮੇਰੀ ਬੇਨਤੀ ਆ ਕਿ ਹੱਥ ਤੰਗ ਆ ਬਿਲਕੁਲ ਠੀਕ ਹੋ ਸਕਦੀ ਗੱਲ ਪਰ ਆਪਾਂ ਵਿਆਹਾਂ ਦੇ ਵਿੱਚ ਸ਼ਗਨ ਵੀ ਤਾਂ ਪਾਉਨੇ ਆ ਨਾ ਫਿਰ ਆਪਾਂ 25 ਲੱਖ ਰੁਪਏ ਲਾ ਕੇ ਵਿਆਹ ਵੀ ਕਰਦੇ ਆ दारू ਵੀ ਪੀਨੇ ਆ ਹੋਰ ਵੀ ਬੜਾ ਕੁਝ ਕਰਦੇ ਆ ਆਪਦੇ ਕਲਾ ਸੰਸਾਰ ਨੂੰ ਆਪਣੇ ਖੇਤਰੀ ਸਿਨੇਮੇ ਨੂੰ ਆਪ ਦੇ ਰੰਗਮੰਚ ਨੂੰ ਚੰਗੇ ਗੀਤਾਂ ਨੂੰ ਲੋਕ ਨਾਚਾਂ ਨੂੰ ਸਾਡੇ ਸਾਹਿਤre ਰੂਪਾਂ ਨੂੰ ਬਚਾਉਣ ਲਈ ਜਿਹੜੇ ਵੀ ਲੋਕ ਕੰਮ ਕਰਦੇ ਆ ਉਹਦੇ ਲਈ ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਕੱਲੀ ਨਗੋਚ ਕੱਢਣੀ ਕਲਾ ਖੇਤਰ ਦੀ ਸੇਵਾ ਨਹੀਂ ਆ ਵੀ ਨਹੀਂ ਚੰਗਾ ਆ ਵੀ ਨਹੀਂ ਚੰਗਾ ਆ ਵੀ ਨਹੀਂ ਚੰਗਾ ਫਿਰ ਚੰਗਾ ਕੌਣ ਆ ਤੇ ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਦੇ ਲਈ ਕੀ ਖਰਚ ਕਰਦੇ ਹੋ ਸਵਾਲ ਇੱਥੇ ਆ ਜਾਂਦਾ ਸੋ ਬੇਨਤੀ ਹੈ ਜੀ ਕਿ ਪੰਜਾਬੀ ਸਿਨੇਮਾ ਵੀ ਐਤਕੀ 2026 ਤੱਕ ਪੱਕੇ ਪੈਰੀ ਹੋਵੇ ਸੋਹਣੀ ਤਰੀਕੇ ਨਾਲ ਅੱਗੇ ਵਧੇ ਕਿਉਂਕਿ 25 ਦੇ ਵਿੱਚ ਇੱਕ ਵੀ ਪੰਜਾਬੀ ਫਿਲਮ ਨਹੀਂ ਚੱਲੀ 25 ਦੇ ਵਿੱਚ ਚੰਗੀਆਂ ਤੋਂ ਠੰਗੀਆਂ ਪੰਜਾਬੀ ਫਿਲਮਾਂ ਵੀ ਆਈਆਂ ਪਰ ਦਰਸ਼ਕਾਂ ਨੇ ਉਹਨਾਂ ਨੂੰ ਮਾੜੀਆਂ ਤੋਂ ਮਾੜੀਆਂ ਕਿਹਾ ਫਿਲਮਾਂ ਦੇ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਬੇਲੋੜੀ ਝੰਗ ਵੀ ਚੱਲੀ ਬੀਤੇ ਵਰੇ ਦੇ ਵਿੱਚ ਐਸ ਤਕੀਮ ਇਦਾਂ ਦੀ ਗੱਲਬਾਤ ਨਾ ਹੋਵੇ ਚੰਗੇ ਵਿਸ਼ਾ ਤੇ ਆਧਾਰਤ ਹੋਣ ਆ ਚੰਗੀ ਗੱਲ ਆ ਫਰਵਰੀ ਮਹੀਨੇ ਵਿੱਚ ਦੋ ਤਿੰਨ ਪੰਜਾਬੀ ਫਿਲਮਾਂ ਆ ਰਹੀਆਂ ਉਹ ਸਾਰੀਆਂ ਫਿਲਮਾਂ ਚੰਗੀਆਂ ਰਹਿਣ ਇਹਦੀ ਅਸੀਂ ਕਾਮਨਾ ਕਰਦੇ ਹਾਂ ਪੰਜਾਬੀ ਸਿਨੇਮਾ ਵੀ ਤਰੱਕੀ ਦੇ ਵੱਲ ਜਾਵੇ ਤੇ ਇੱਕ ਜਦੋਂ ਫਿਲਮ ਬਣਦੀ ਆ ਉਹਦੇ ਨਾਲ ਕਈ ਸੌ ਪਰਿਵਾਰ ਭੜਦੇ ਆ ਉਹਦੇ ਵਿੱਚ ਅਦਾਕਾਰ, ਐਡੀਟਰ, ਕੈਮਰਾਮੈਨ, ਪ੍ਰੋਡਕਸ਼ਨ ਮੈਨੇਜਰ, ਹੋਟਲਾਂ ਵਾਲੇ, ਕੇਟਰਿੰਗ ਵਾਲੇ ਉਹਦੇ ਵਿੱਚ ਸਪੋਰਟ ਬੋਏ, ਕੋਰੀਓਗ੍ਰਾਫਰ ਇਹਦੇ ਵਿੱਚ ਮੇਕਅਪ ਵਾਲੇ ਉਹ ਪਤਾ ਹੀ ਨਹੀਂ ਕਿੰਨੇ ਕਿੰਨੇ ਹੋਰ ਅਦਾਕਾਰ ਉਹਦੇ ਵਿੱਚ ਪ੍ਰੋਡਿਊਸਰ ਉਹਦੇ ਵਿੱਚ ਹੋਰ ਬੜੇ ਲੋਕ ਹੁੰਦੇ ਆ ਡਰਾਈਵਰ ਬੜੇ ਹੁੰਦੇ ਆ ਜਿਨ੍ਹਾਂ ਦੇ ਪਰਿਵਾਰ ਪਲਦੇ ਆ ਸੋ ਸਾਡਾ ਸਿਨੇਮਾ ਜ਼ਿੰਦਾਬਾਦ ਰਵੇ ਇਹ ਲਈ ਅਸੀਂ ਕਾਮਨਾ ਕਰਦੇ ਆ ਜਿਵੇਂ ਅਸੀਂ ਬਾਰਡਰ ਟੂ ਨੂੰ ਪਿਆਰ ਦਿੱਤਾ ਇਹ ਕਹਿੰਦੇ ਆ ਕਿ ਇਹਦੇ ਵਿੱਚ ਪਹਿਲਾਂ ਵਾਲੀ ਗੱਲ ਨਹੀਂ ਉਮੀ ਹੀ ਪੰਜਾਬੀ ਸਿਨੇਮੇ ਨੂੰ ਵੀ ਪਿਆਰ ਜ਼ਰੂਰ ਦੇਣਾ ਚਾਹੀਦਾ ਹਾਂ ਕਮੀਆਂ ਪੇਸ਼ੀਆਂ ਸਾਡੀ ਪੰਜਾਬੀ ਸਿਨੇਮੇ ਦੇ ਵਿੱਚ ਬਹੁਤ ਸਾਰੀਆਂ ਪਰ ਜਿਹੜੀਆਂ ਚੰਗੀਆਂ ਹੁੰਦੀਆਂ ਆਪਾਂ ਜਦੋਂ ਉਹ ਵੀ ਨਹੀਂ ਦੇਖਦੇ ਤਾਂ ਦੁੱਖ ਹੁੰਦਾ ਸਿਨੇਮੇ ਦੇ ਵਿੱਚ ਜਿਹੜੀ ਫਿਲਮ ਆਉਂਦੀ ਅੱਜ ਉਹਦੀ ਉਮਰ ਬਹੁਤ ਛੋਟੀ ਹੋ ਗਈ ਆ ਉਹ ਜਿਹੜੀ 15 ਕਰਨ ਦੇ ਵਿੱਚ ਖੇਤੇ ਦੇ ਵਿੱਚ ਵਿਸਰ ਜਾਂਦੀ ਜਿਵੇਂ ਇੱਕ ਗਾਣਾ ਵੀ ਆ 15 20 25 ਰਣ ਗਾਣਾ ਚ ਇਤੇ ਰਹਿੰਦਾ ਬਾਅਦ ਵਿੱਚ ਆਪਾਂ ਉਸੇ ਕਲਾਕਾਰ ਨੂੰ ਕਹਿੰਦੇ ਭਾਈ ਜੀ ਗਾਇਕੀ ਕਾ ਤੋ ਛੱਡਤੀ ਅਗਲਾ ਕਹਿੰਦਾ ਮੇਰਾ ਹੁਣੇ ਤਾਂ ਸਾਰਾ ਪੈਸਾ ਲੱਗਾ ਤੁਸੀਂ ਕਹਿੰਦੇ ਗਾਇਕੀ ਛੱੜਤੀ ਅੱਛਾ ਥੋੜਾ ਸੀ ਹੁਣ ਇਉਂ ਰਹਿ ਗਿਆ ਸਾਡੇ ਚੇਤੇ ਦੇ ਵਿੱਚ ਗੱਲਾਂ ਰਹਿਣਗੀਆਂ ਕਿਉਂਕਿ OTT ਪਲੇਟਫਾਰਮ ਵੀ ਆ ਸਾਰੀ ਜਿਹੜੀ ਰੀਲਾਂ ਦੇ ਉੱਤੇ ਵੀ ਆ ਸੋਸ਼ਲ ਮੀਡੀਆ ਬਹੁਤ ਬੜਾ ਸਰਗਰਮੀ ਨਾਲ ਹਰ ਕੋਈ ਬੰਦਾ ਵੇਲਾ ਸੋ ਇਸ ਕਰਕੇ ਸਿਨੇਮੇ ਤੇ ਗੀਤਾਂ ਨੂੰ ਵੀ ਆਪਾਂ ਭੁੱਲਣ ਲੱਗ ਪਏ ਆ ਪਰ ਸਿਨੇਮੇ ਦੇ ਵਿੱਚ ਚੰਗਾ ਕੰਮ ਕਰਨ ਵਾਲੇ ਲੋਕ ਗਾਇਕੀ ਦੇ ਵਿੱਚ ਚੰਗਾ ਕੰਮ ਕਰਨ ਵਾਲੇ ਲੋਕ ਚੰਗੇ ਲੇਖਕ ਸਾਨੂੰ ਚੇਤੇ ਰਹਿਣ ਇਸ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਆ